ਅੱਜ ਬਟੇਂਡਾ ਪੁਲਿਸ ਵੱਲੋਂ ਜਿਹੜਾ ਮੇਨ ਮਾਰਕੀਟ ਤੋਬੀ ਬਾਜ਼ਾਰ ਰੇਲਵੇ ਸਟੇਸ਼ਨ ਤੇ ਜਿਹੜਾ ਮੇਨ ਮਾਰਕਰ ਪਲੇਸਿਸ ਹੈਗੇ ਆ ਉਹਦੇ ਵਿੱਚ ਸਾਡੇ ਵੱਲੋਂ ਅੱਜ ਫਲੈਗ ਮਾਰਚ ਕਰਿਆ ਜਾਊਗਾ ਆ ਫਲੈਗ ਮਾਰਚ ਦੇ ਵਿੱਚ ਸਾਡੇ ਨਾਲ ਡੀਐਸਪੀ ਸਿਟੀ 1 ਡੀਐਸਪੀ ਸਿਟੀ 2 ਸ਼ਹਿਰ ਦੇ ਪੰਜ ਐਸਐਚਓ ਸਬੰਧਤ ਨਾਲ ਸਾਡੇ ਨਾਲ ਪੀਸੀਆਰ ਦੀ ਫੋਰਸ ਹੈਗੀ ਹੈ ਤਕਰੀਬਨ 150 ਦੇ ਕਰੀਬ ਪੁਲਿਸ ਮੁਲਾਜ਼ਮਾਂ ਦੇ ਨਾਲ ਇਹ ਫਲੈਗ ਮਾਰਚ ਤੇ ਖੜਿਆ ਜਾਊਗਾ ਆ ਮੇਨ ਮਕਸਦ ਫਲੈਗ ਮਾਰਚ ਦਾ ਇੱਕ ਸੈਂਸ ਆਫ ਸਿਕਿਉਰਟੀ ਦਾ ਹੈਗਾ ਕਿਉਂ ਪਿਛਲੇ ਦਿਨੀ ਕੁਝ ਵੀਡੀਓਜ਼ ਜਿੱਦਾਂ ਸੋਸ਼ਲ ਮੀਡੀਆ ਦੇ ਉੱਪਰ ਬਟ ਪੋਸਟ ਬੰਦ ਦੇ ਵਿੱਚ ਅਸੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਟੇਂਡਾ ਪੁਲਿਸ ਆਪਣੀ ਡਿਊਟੀ ਤੰਦੇ ਰਹੀ ਹੁਣ ਭਾਰੀ ਹੈ ਤੇ ਕੋਈ ਵੀ ਬੰਦਾ ਜਿਹੜਾ ਕਿਸੇ ਸ਼ਰਾਰਤੀ ਕਟਰਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਉਹਨੂੰ ਸਖ਼ਤੀ ਨਾਲ ਜਿੱਥੇ ਜਾਊਗਾ ਤੇ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਐ ਕੋਈ ਵੀ ਅਨਸਟਾਫਿਕ ਕਟਰਾ ਜਿਹੜੀ ਹੈਗੀ ਨਹੀਂ ਹੋਣ ਦਿੱਤੀ ਜਾਊ। ਇਸ ਦੇ ਵਿੱਚ ਸਿਟੀ 1 ਸਬਡਿਵੀਜ਼ਨ ਦੀ ਸਿਟੀ 2 ਸਬਡਿਵੀਜ਼ਨ ਤੇ ਨਾਲ ਪੀਸੀਆਰ ਦੇ ਨਾਲ ਜਿਹੜੇ ਫੋਰਸ ਹੈਗੀ ਐ 150 ਦੇ ਕਰੀਬ ਪੁਲਿਸ ਲਾਏ ਹੋਏ ਡਿਪਲੋਏ ਕੀਤੇ ਗਏ। ਪਰ ਰੇਡੀਆਂ ਨੂੰ ਜਿਹੜਾ ਤੁਹਾਨੂੰ ਭਾਉਣ ਵਾਲਾ ਸੀ ਉਹ ਤੇ ਖਲਾਸੀ ਕਾਰਵਾਈ ਕੀ ਉਸ ਦੇ ਵਿੱਚ ਉਸ ਬੰਦੇ ਦੀ ਰੈਟੀਫਿਕੇਸ਼ਨ ਕਰਕੇ ਜਿਹੜਾ ਸੀਗਾ ਉਸ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ ਤੋਂ ਉਸ ਦੇ ਖਿਲਾਫ ਸਾਡੇ ਵੱਲੋਂ ਪ੍ਰੋਵੈਂਟਿਵ ਐਕਸ਼ਨ ਲਿਆ ਗਿਆ ਹੈ ਅੱਜ ਕੱਲ ਲਗਾਤਾਰ ਵੀਡੀਓ ਵਾਇਰਲ ਹੋ ਰਹੇ ਨੇ ਕੀ ਚਾਹਨਾ ਚਾਹੁੰਦੇ ਆ ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਤੇ ਨਾਲ ਤਾੜਨਾ ਵੀ ਕਰਨਾ ਚਾਹੁੰਦੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਲਾਅਨ ਆਰਡਰ ਸਟੇਸ਼ਨ ਖਰਾਬ ਨਹੀਂ ਹੁੰਦਾ ਜਾਊਗਾ ਜਿਹੜਾ ਵੀ ਬੰਦਾ ਕਿਸੇ ਇਲੈਗਲ ਐਕਟੀਵਿਟੀ ਦੇ ਵਿੱਚ ਇਨਵੋਲ ਹੋਊਗਾ ਉਸ ਦੇ ਖਿਲਾਫ ਸਖਤਕਸ਼ਨ ਲਿਆ ਜਾਊਗਾ